ਤਿਉਹਾਰਾਂ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਅਸੀਂ ਧੋਬੀ ਬਾਜ਼ਾਰ ਦੇ ਵਿਖੇ ਮੌਜੂਦ ਹੈ, ਜਿੱਥੇ ਵੱਡੀ ਗਿਣਤੀ ਵਿੱਚ ਫਲੈਗ ਮਾਰਚ ਪੁਲਿਸ ਵੱਲੋਂ ਕੱਢਿਆ ਜਾ ਰਿਹਾ ਹੈ ਤੇ ਮਾੜੇ ਅਨਸਰਾਂ ਨੂੰ ਦਿੱਤੀ ਜਾ ਰਹੀ ਹੈ ਚੇਤਾਵਨੀ। ਤਾਂ ਗੱਲਬਾਤ ਕਰਦੇ, ਸਾਡੇ ਨਾਲ ਐਸਪੀ ਸਿਟੀ ਮੌਜੂਦ ਨੇਗੇ। ਤਾਂ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਟੀਮਾਂ ਲੱਗੀਆਂ, ਕਿਹੜੇ ਕਿਹੜੇ ਬਾਜ਼ਾਰ ਤੁਸੀਂ ਕਵਰ ਕਰੋਗੇ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਚੈਕਿੰਗ ਆਪਰੇਸ਼ਨ, ਜਿੱਦਾਂ ਸਪੈਸ਼ਲ ਨਾਕਾਬੰਦੀ, ਕੈਸ ਆਪਰੇਸ਼ਨ, ਇੰਟਰਸਟੇਟ ਨਾਕਾਬੰਦੀ ਤੇ ਫਲੈਗ ਮਾਰਚ ਦਾ ਜਿਹੜਾ ਰੋਡ ਮੈਪ ਤਿਆਰ ਕੀਤਾ ਗਿਆ। ਇਸ ਦੇ ਵਿੱਚ ਅੱਜ ਅਸੀਂ ਬਠਿੰਡਾ ਦੇ ਧੋਬੀ ਬਾਜ਼ਾਰ ਏਰੀਆ ਜਿਹੜਾ ਹੈਗਾ, ਥਾਣਾ ਕੋਤਵਾਲੀ ਦੇ ਏਰੀਆ, ਇਸ ਦੇ ਵਿੱਚ ਸਾਡੇ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਨਾਲ 4 ਡੀਐਸਪੀ ਸਾਹਿਬਾਨ ਨੇ, ਨਾਲ ਇੰਸਪੈਕਟਰ, ਸਬ ਇੰਸਪੈਕਟਰ ਸਾਹਿਬਾਨ ਨੇ ਤੇ ਤਕਰੀਬਨ 200 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਰਿਜ਼ਰਵ ਫੋਰਸ ਦੇ ਨੇ, ਉਹ ਤੈਨਾਤ ਕੀਤੇ ਗਏ ਨੇ ਫਲੈਗ ਮਾਰਚ ਲਈ। ਮੇਨ ਮਕਸਦ ਹੈ ਫਲੈਗ ਮਾਰਚ ਦਾ ਕਿ ਜਿਹੜੇ ਲੋਕਾਂ ਦੇ ਵਿੱਚ ਤਿਉਹਾਰਾਂ ਦੇ ਲੈ ਕੇ ਜੋ ਉਤਸ਼ਾਹ ਹੁੰਦਾ ਹੈ, ਉਸ ਦੇ ਰਿਗਾਰਡਿੰਗ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈ, ਸੈਂਸ ਹੈ, ਉਸ ਨੂੰ ਬਰਕਰਾਰ ਰੱਖਣਾ ਤੇ ਜਿਹੜਾ ਵੀ ਕੋਈ ਬੰਦਾ ਕਿਸੇ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੁੰਦਾ ਜਾਂ ਕੋਈ ਸ਼ੱਕੀ ਬੰਦਾ ਮਿਲਦਾ ਹੈ, ਤਾਂ ਉਹਨੂੰ ਰਾਉਂਡ ਅਪ ਕਰਕੇ ਉਹਦੇ ਖਿਲਾਫ ਜੋ ਬਣਦਾ ਐਕਸ਼ਨ ਹੈ, ਉਹ ਲੈਣਾ ਹੈ।
ਜੇ ਐਸਪੀ ਦੀ ਗੱਲ ਕੀਤੀ ਜਾਵੇ, ਟੀਮ ਬਾਹਰੋਂ ਵੀ ਬੁਲਾਈ ਗਈ ਹੈਗੀ ਤੇ ਜੇਕਰ ਗੱਲ ਕੀਤੀ ਜਾਵੇ ਬੱਸ ਸਟੈਂਡ ਤੇ ਸਟੇਸ਼ਨ, ਇਸ ਤਰ੍ਹਾਂ ਦੀ ਚੀਜ਼ਾਂ ਜੇ ਤਿਉਹਾਰਾਂ ਤੇ ਜਿਹੜੇ ਲੱਗੇ, ਕਿਹੜੀ ਕਿਹੜੀ ਟੀਮਾਂ ਤੁਸੀਂ ਉੱਥੇ ਤੈਨਾਤ ਕੀਤੀ ਹੈ? ਟ੍ਰੈਫਿਕ ਦੀ ਗੱਲ ਕੀਤੀ ਜਾਵੇ, ਟ੍ਰੈਫਿਕ ਦੀ ਵੀ ਬਹੁਤ ਸਮੱਸਿਆ
ਆ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕੀਤੀ, ਕਿਉਂਕਿ ਤਿਉਹਾਰਾਂ ਦੇ ਰਿਲੇਟਡ ਜਿਹੜੀ ਪਬਲਿਕ ਕਾਫੀ ਆਉਂਦੀ ਹੈ ਬਾਜ਼ਾਰਾਂ ਦੇ ਵਿੱਚ ਤੇ ਸ਼ਾਪਿੰਗ ਵਗੈਰਾ ਕੀਤੀ ਜਾਂਦੀ ਹੈ, ਸੋ ਉਸੇ ਨੂੰ ਜਿਹੜੀ ਟ੍ਰੈਫਿਕ ਨੂੰ ਸਮੂਥ ਰੱਖਣ ਲਈ ਅਸੀਂ ਇੱਕ 20 ਬੰਦਿਆਂ ਦੀ ਸਪੈਸ਼ਲ ਟੀਮ ਬਣਾਈ ਹੈ, ਜੋ ਕਿ ਔਨ ਫੁੱਟ ਰਹੂਗੀ। ਉਹਨਾਂ ਨੂੰ ਅਸੀਂ ਟ੍ਰੈਫਿਕ ਰਿਗਾਰਡਿੰਗ ਜਿਹੜਾ ਟ੍ਰੈਫਿਕ ਇੰਚਾਰਜ ਬਠਿੰਡਾ ਦੇ ਹੈਗੇ ਆ, ਉਹਨਾਂ ਦੇ ਹੈਂਡਓਵਰ ਕੀਤਾ ਹੈ। ਉਹਨਾਂ ਨੇ ਕੁਝ ਪੁਆਇੰਟ ਆਇਡੈਂਟੀਫਾਈ ਕੀਤੇ ਨੇ ਕਿ ਜਿਨ੍ਹਾਂ ਪੁਆਇੰਟਸ ਉੱਪਰ ਜਿਹੜੀ ਤਿਉਹਾਰਾਂ ਦੇ ਟਾਈਮ ਤੇ ਚੋਕਿੰਗ ਹੁੰਦੀ ਹੈ ਜਾਂ ਜਿੱਥੇ ਵਹੀਕਲ ਜ਼ਿਆਦਾ ਹੁੰਦੇ ਆ ਜਾਂ ਜਿੱਥੇ ਲੋਕ ਰੋਂਗ ਪਾਰਕਿੰਗ ਕਰਦੇ ਆ, ਸੋ ਉਹਨਾਂ ਪੁਆਇੰਟਸ ਉੱਪਰ ਤੈਨਾਤ ਕੀਤਾ। ਤੇ ਨਾਲ ਹੀ ਅਸੀਂ ਇਹ ਵੀ ਇੰਸਟਰਕਸ਼ਨ ਕੀਤੀ ਹੈ ਕਿ ਜਿਹੜੇ ਲੋਕਾਂ ਨੂੰ ਪਿਆਰ ਨਾਲ ਸਮਝਾਉਣਾ ਹੈ, ਜਿਹੜੇ ਲੋਕ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਸ਼ਾਪਿੰਗ ਲਈ ਆ ਰਹੇ ਨੇ, ਉਹਨਾਂ ਨੂੰ ਇੱਕ ਮਤਲਬ ਇੱਕ ਤਰੀਕੇ ਨਾਲ ਡੀਲ ਕਰਕੇ ਜਿਹੜੇ ਟ੍ਰੈਫਿਕ ਨੂੰ ਸਮੂਥ ਰੱਖਣਾ ਤਾਂ ਕਿ ਜਿਹੜਾ ਬੰਦਾ ਬਾਹਰੋਂ ਆ ਰਿਹਾ ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆ ਸਕੇ।
ਆਟੋ ਰਿਕਸ਼ਾ ਦੀ ਸਰ ਕਾਫੀ ਪ੍ਰੋਬਲਮ ਆ ਰਹੀ ਹੈ। ਆਟੋ ਰਿਕਸ਼ਾ ਵਾਲੇ ਗੁੰਡਾਗਰਦੀ ਤੇ ਉਤਰ ਗਏ। ਕੱਲ ਵੀ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਉਸ ਨੇ ਜਿਵੇਂ ਕਿ ਇੱਕ ਵਿਅਕਤੀ ਜਾ ਰਿਹਾ ਸੀਗਾ, ਬੋਲਾ ਬੁਲਾਈ ਵੀ ਆ, ਮਾੜੀ ਬੋਲਾ ਬੁਲਾਈ ਤੇ ਉਹਨੇ ਸਿਰ ਤੇ ਡਾਂਗ ਮਾਰਤੀ, ਉਹਦੇ ਸਿਰ ਤੇ ਕਾਫੀ ਸੱਟਾਂ ਲੱਗੀਆਂ। ਉਸ ਤੋਂ ਬਾਅਦ ਪਬਲਿਕ ਨੇ ਕੁੱਟਿਆ ਹੈਗਾ। ਆਟੋ ਵਾਲੇ ਦਾ ਕਿਸ ਤਰ੍ਹਾਂ?
ਆ ਦੇਖੋ ਜੀ, ਜਿਹੜੇ ਆਟੋ ਵਾਲੇ ਮੇਨਲੀ ਹੈਗੇ ਆ, ਉਹਦੇ ਵਿੱਚ ਜਿਹੜੇ ਰੂਲਸ ਹੈਗੇ ਸਾਡੇ, ਜੋ ਉਹਦੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਜਾਂ ਜਿਹੜੇ ਉਹਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ, ਸੋ ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਇਨਸ਼ੋਰ ਕੀਤਾ ਜਾ ਰਿਹਾ। ਜਿੱਥੇ ਵੀ ਕਿਸੇ ਤਰ੍ਹਾਂ ਦੀ ਕੋਈ, ਜਿੱਦਾਂ ਤੁਸੀਂ ਇਨਸੀਡੈਂਟ ਦਾ ਨਾਮ ਲਿਆ, ਜਿੱਥੇ ਕੋਈ ਕਾਨੂੰਨ ਨੂੰ ਹੱਥ 'ਚ ਲੈਂਦਾ ਤਾਂ ਉਸ ਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ। ਨਾਲ ਹੀ ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਬਰੀਫ ਕੀਤਾ ਹੈ ਕਿ ਇਹਦੀ ਚੈਕਿੰਗ ਵੀ ਲਗਾਤਾਰ ਕੀਤੀ ਜਾਵੇ, ਕਿਉਂਕਿ ਜਿਹੜੇ ਆਟੋ ਦੇ ਵਿੱਚ ਵੀ ਕਈ ਵਾਰੀ ਕੋਈ ਰਾਤ ਨੂੰ ਕਿਸੇ ਤਰ੍ਹਾਂ ਦੀ ਅਣਪਛਾਤੇ ਬੰਦੇ ਨੂੰ ਵਾਰਦਾਤਾਂ ਪਹਿਲਾਂ ਵੀ ਨੋਟਿਸ ਦੇ ਵਿੱਚ ਆਈਆਂ ਸੀਗੀਆਂ, ਸਾਡੇ ਵੱਲੋਂ ਮੁਕੱਦਮਾ ਵੀ ਦਰਜ ਕੀਤਾ ਗਿਆ ਥਾਣਾ ਕੋਤਵਾਲੀ ਦੇ ਵਿੱਚ। ਸੋ ਇਸ ਚੀਜ਼ ਨੂੰ ਇਨਸ਼ੋਰ ਕਰਨ ਵਾਸਤੇ ਅਸੀਂ ਸਪੈਸ਼ਲ ਇੰਸਟਰਕਸ਼ਨ ਪੁਲਿਸ ਮੁਲਾਜ਼ਮਾਂ ਨੂੰ ਦਿੱਤੀਆਂ ਹੋਈਆਂ ਨੇ।
ਰਾਤ ਨੂੰ ਵੀ ਇਸ ਤਰ੍ਹਾਂ ਦੀ ਤੈਨਾਤ ਰਹਿਣਗੀਆਂ ਪੁਲਿਸ, ਵੱਖ-ਵੱਖ ਨਾਕੇਬੰਦੀ ਜੇ ਚੈੱਕ ਕੀਤੀ ਜਾਵੇ?
ਬਿਲਕੁਲ ਜੀ, ਬਿਲਕੁਲ। ਜਿੱਦਾਂ ਇਹ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਇਹ ਚੈਕਿੰਗ ਆਪਰੇਸ਼ਨ ਹੈ ਜਾਂ ਇਹ ਜਿਹੜੀ ਸਪੈਸ਼ਲ ਟੀਮਸ ਹੈਗੀ, ਇਹਨਾਂ ਨੂੰ ਇੱਦਾਂ ਹੀ ਅਸੀਂ ਡਿਊਟੀ ਵਾਸਤੇ ਤੈਨਾਤ ਰੱਖਾਂਗੇ।
ਜੇਕਰ ਗੱਲ ਕੀਤੀ ਜਾਵੇ ਸਰ, ਰਾਤ ਨੂੰ ਤੁਸੀਂ ਨਾਕੇ ਦੀ ਗੱਲ ਕੀਤੀ ਹੈ, ਨਾਕੇ ਤੇ ਪੁਲਿਸ ਤੈਨਾਤ ਰਹਿੰਦੀ ਹੈ, ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾਊਗੀ? ਜੇ ਨਹੀਂ ਹੋਇਆ ਉੱਥੇ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਤੁਹਾਡੇ ਵੱਲੋਂ?
ਆ ਦੇਖੋ, ਜਿਹੜੀ ਨਾਕੇ ਦੇ ਉੱਪਰ ਸਾਡੇ ਵੱਲੋਂ ਐਨਪੀਐਸ ਅਫੀਸਰ ਜਿਹੜੇ ਹੈਗੇ ਨੇ ਚੈੱਕ ਕਰਦੇ ਨੇ, ਉਹ ਸਾਡਾ ਰੈਗੂਲਰ ਪ੍ਰੋਸੈਸ ਹੈ। ਜੇਕਰ ਕੋਈ ਬੰਦਾ ਨਾਕੇ ਦੇ ਉੱਪਰ ਤੈਨਾਤ ਨਹੀਂ ਮਿਲਦਾ ਤਾਂ ਉਹ ਜਿਹੜੀ ਡਿਪਾਰਟਮੈਂਟਲ ਐਕਸ਼ਨ ਹੁੰਦਾ ਕੰਸਰਨਡ, ਉਹ ਲਿਆ ਜਾਂਦਾ ਸਾਡੇ।
ਲੋਕਾਂ ਨੂੰ ਕੀ ਮੈਸੇਜ ਹੈ ਸਰ? ਕਾਫੀ ਵਾਹਨ ਵੇ ਵੱਡੇ ਵੱਡੇ ਲੈ ਕੇ ਆਉਂਦੇ ਨੇਗੇ ਬਾਜ਼ਾਰਾਂ ਦੇ ਵਿੱਚ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਇਹ ਤੁਸੀਂ ਬੰਦ ਕੀਤਾ ਹੋਇਆ ਹੈਗਾ, ਕੀ ਮੈਸੇਜ ਹੈ?
ਅਸੀਂ ਦੇਖੋ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੀ ਪਬਲਿਕ ਨੂੰ ਅਪੀਲ ਕਰਨੀ ਚਾਹਾਂਗੇ ਕਿ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਸਾਡਾ ਸਭ ਤੋਂ ਵੱਡਾ ਤਿਉਹਾਰ ਹੁੰਦਾ ਹੈ ਤੇ ਇਹਨੂੰ ਆਪਣੇ ਬੜੇ ਉਤਸ਼ਾਹ ਨਾਲ ਸਭ ਮਨਾਉਂਦੇ ਆ। ਸੋ ਇਸ ਦੇ ਨਾਲ ਨਾਲ ਜਿਹੜੇ ਸਾਡੀ ਡਿਊਟੀਆਂ ਬਣਦੀ ਹੈ, ਚਾਹੇ ਜਦੋਂ ਮਾਰਕੀਟ ਦੇ ਵਿੱਚ ਆਉਣੇ ਆ, ਆਪਣੀ ਗੱਡੀ ਪਾਰਕ ਕਰਦੇ ਆ, ਉਹਨੂੰ ਪ੍ਰੋਪਰ ਤਰੀਕੇ ਨਾਲ ਪਾਰਕ ਕੀਤਾ ਜਾਵੇ ਤਾਂ ਕਿ ਜਿਹੜਾ ਦੂਜਾ ਵਿਅਕਤੀ ਆ ਰਿਹਾ ਹੈ, ਦੂਜੀ ਪਬਲਿਕ ਆ ਰਹੀ ਹੈ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਇਨਕਨਵੀਨੀਅੰਸ ਮਹਿਸੂਸ ਨਾ ਹੋਵੇ।